ਮੀਰ ਮੰਨੂ ਇੰਨਾ ਜ਼ਾਲਿਮ ਸੀ ਕਿ ਉਸਨੇ ਸਿੰਘਣੀਆਂ ਕੋਲੋਂ ਉਹਨਾਂ ਦੇ ਬੱਚਿਆਂ ਨੂੰ ਖੋਹ ਕੇ ਗੇਂਦ ਵਾਂਗ ਉੱਪਰ ਉਛਾਲ ਕੇ ਨੇਜ਼ਿਆਂ ਵਿੱਚ ਪਰੋ ਕੇ ਸ਼ਹੀਦ ਕਰ ਦਿੱਤੇ। ਮੀਰ ਮੰਨੂ ਸਿੱਖਾਂ ਦੇ ਖੂਨ ਦਾ ਇੰਨਾ ਪਿਆਸਾ ਸੀ ਕਿ ਤਿੰਨ ਨਵੰਬਰ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਜਦੋਂ ਉਸ ਨੂੰ ਪਤਾ ਲੱਗਾ ਕਿ ਮੁੱਲਾਂਪੁਰ ਦੇ ਕੁਝ ਕਮਾਦਾਂ ਵਿੱਚ ਸਿੰਘ ਅਤੇ ਸਿੰਘਣੀਆਂ ਲੁਕੇ ਹੋਏ ਸਨ, ਤਾਂ ਉਸਨੇ ਅਗਲੇ ਦਿਨ ਹੀ ਜਾ ਕੇ ਕਮਾਦਾਂ ਨੂੰ ਘੇਰਾ ਪਾ ਲਿਆ। ਜਦੋਂ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਸਿੱਖਾਂ ਨੇ ਜੈਕਾਰੇ ਗਜਾਉਣੇ ਸ਼ੁਰੂ ਕਰ ਦਿੱਤੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਦੀ ਆਵਾਜ਼ ਸੁਣ ਕੇ ਮੀਰ ਮੰਨੂ ਦਾ ਘੋੜਾ ਇੰਨਾ ਡਰ ਗਿਆ ਕਿ ਜਦੋਂ ਉਹ ਪਿੱਛੇ ਨੂੰ ਪੂਰੀ ਸਪੀਡ ਨਾਲ ਦੌੜਿਆ ਤਾਂ ਮੀਰ ਮੰਨੂ ਹੇਠਾਂ ਗਿਰ ਗਿਆ, ਪਰੰਤੂ ਉਸ ਦਾ ਇੱਕ ਪੈਰ ਰਕਾਬ ਵਿੱਚ ਫਸ ਗਿਆ। ਇੱਟਾਂ ਅਤੇ ਪੱਥਰਾਂ ਉੱਤੇ ਵੱਜਣ ਦੇ ਕਾਰਨ ਮੀਰ ਮੰਨੂ ਦੀ ਮੌਤ ਹੋ ਗਈ। ਜਦੋਂ ਘੋੜਾ ਹੰਭ ਕੇ ਲਾਹੌਰ ਸ਼ਹਿਰ ਵਿੱਚ ਜਾ ਕੇ ਰੁਕਿਆ ਤਾਂ ਮੀਰ ਮੰਨੂ ਦੇ ਸਰੀਰ ਉੱਪਰੋਂ ਸਾਰਾ ਮਾਸ ਉਤਰ ਚੁੱਕਾ ਸੀ, ਜਿਸ ਕਾਰਨ ਉਸ ਦੀ ਪਤਨੀ ਨੇ ਵੀ ਉਸ ਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਮੀਰ ਮੰਨੂ ਦੇ ਮਾਸ ਦੀਆਂ ਬੋਟੀਆਂ ਖਿਲਰੀਆਂ ਹੋਈਆਂ ਸਨ, ਪਰੰਤੂ ਉਹਨਾਂ ਦੇ ਸਿਪਾਹੀਆਂ ਨੇ ਉਹਨਾਂ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਪੰਜ ਦਿਨਾਂ।